ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਅੱਜ ਸਾਡਾ ਸਮੁੱਚੇ ਕਹਿ ਲਈਏ ਭਾਰਤ ਦੇ ਵਿੱਚ ਭਾਜਪਾ ਦੇ ਮੰਤਰੀਆਂ ਦਾ, ਭਾਜਪਾ ਦੇ ਪ੍ਰਧਾਨ ਹੋਣ, ਉਹਨਾਂ ਦੇ ਘਰਾਂ ਦੇ ਘਿਰਾਓ ਨੇ। ਘਿਰਾਓ ਇਸ ਕਰਕੇ ਨਾ, ਦੋ ਹਜ਼ਾਰ ਵੀਹ ਦੇ ਵਿੱਚ ਭਾਵੇਂ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਲਿਆਂਦੇ ਸੀ, ਉਹਨੂੰ ਰੱਦ ਕਰਵਾਉਣ ਦੇ ਲਈ ਸਾਲ ਤੋਂ ਉੱਪਰ ਅੰਦੋਲਨ ਚੱਲਿਆ। ਉਹ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ, ਪਰ ਕੁਛ ਨਾਲ ਉਹਦੇ ਮੰਗਾਂ ਸੀ ਮੰਨੀਆਂ ਹੋਈਆਂ, ਜਿਵੇਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਐਮਐਸਪੀ ਤੇ ਗਾਰੰਟੀ ਕਾਨੂੰਨ ਬਣਵਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਲਖੀਮਪੁਰ ਖੀਰੀ ਜੋ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, ਜਿੰਨੇ ਅੰਦੋਲਨ ਦੌਰਾਨ ਹਰਿਆਣਾ, ਰਾਜਸਥਾਨ, ਪੰਜਾਬ ਦੇ ਕਿਸਾਨਾਂ ਤੇ ਝੂਠੇ ਕੇਸ ਦਰਜ ਕੀਤੇ ਸੀ, ਕੇਸ ਪਾਏ ਸੀ, ਉਹਨਾਂ ਨੂੰ ਰੱਦ ਕਰਵਾਉਣਾ। ਇਹ ਸਾਰਾ ਕੁਝ ਮੋਦੀ ਸਰਕਾਰ ਨੇ ਮੰਨਿਆ ਸੀ ਦੋ ਹਜ਼ਾਰ ਵੀਹ ਅੰਦੋਲਨ ਦੌਰਾਨ ਵੀ ਛੇਤੀ ਅਸੀਂ ਇਹਨਾਂ ਨੂੰ ਲਾਗੂ ਕਰਾਂਗੇ, ਪਰ ਅੱਜ ਤੱਕ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ, ਜਿਹੜਾ ਕਿ ਮਜਬੂਰੀ ਵਸ ਸਾਨੂੰ ਤੇਰਾਂ ਫਰਵਰੀ ਤੋਂ ਦੁਬਾਰਾ ਫਿਰ ਦਿੱਲੀ ਵੱਲ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਦੇ ਲਈ ਦਿੱਲੀ ਜਾ ਰਹੀ ਸੀ। ਪਰ ਇੱਥੋਂ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਬਾਰਡਰਾਂ ਤੇ ਵੱਡੇ ਵੱਡੇ ਬੈਰੀਕੇਡ ਲਾ ਕੇ, ਕੰਧਾਂ ਕੱਢ ਕੇ, ਕਿੱਲ ਗੱਡ ਕੇ ਉੱਥੇ ਅੱਜ ਤੱਕ ਘੇਰ ਕੇ ਰੱਖਿਆ। ਭਾਵੇਂ ਕਿ ਸਾਡੇ ਲਗਭਗ ਚਾਰ ਸਾਢੇ ਚਾਰ ਸੌ ਨੌਜਵਾਨ ਅੱਗੇ ਵਧਦੇ ਜ਼ਖਮੀ ਕੀਤੇ ਗਏ, ਬਹੁਤੇ ਕਿਸਾਨਾਂ ਦੀ ਨਿਗਾਹ ਚਲੀ ਗਈ, ਸਾਡੀਆਂ ਟਰੈਕਟਰ ਟਰਾਲੀਆਂ ਵਹੀਕਾਂ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ। ਉਹਦੀ ਕੜੀ ਵਜੋਂ ਅਸੀਂ ਐਲਾਨ ਕੀਤਾ ਸੀ ਕਿ ਜੇਕਰ ਮੋਦੀ ਸਰਕਾਰ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ ਤਾਂ ਉਦੋਂ ਘੇਰ ਕੇ ਸਵਾਲ ਪੁੱਛਾਂਗੇ। ਪਿੰਡਾਂ ਦੇ ਵਿੱਚ ਸਵਾਲ ਜਵਾਬ ਸੀਗੇ। ਇਸੇ ਕੜੀ ਤਹਿਤ ਅੱਜ ਅਸੀਂ ਪਰਮਪਾਲ ਕੌਰ ਮਲੂਕਾ ਦੇ ਘਰ ਅੱਗੇ ਆਏ ਹਾਂ। ਪਰ ਅਸੀਂ ਕੱਲ੍ਹ ਮੀਟਿੰਗ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਸੀ। ਖੁਦ ਅਸੀਂ ਇੱਥੋਂ ਆ ਕੇ ਟੈਂਟ ਵਗੈਰਾ ਦਾ ਸਾਰਾ ਜਾਇਜ਼ਾ ਲੈ ਕੇ ਗਏ ਹਾਂ। ਪਰ ਤੜਕੇ ਦਾ ਇੱਥੋਂ ਦੇ ਜੇ ਕਹਿ ਲਈਏ ਗੁਰਪ੍ਰੀਤ ਮਲੂਕਾ, ਉਹਦੇ ਘਰ ਵਾਲਾ, ਉਹਨੇ ਇੱਥੋਂ ਦੇ ਮੁਹੱਲੇ ਵਾਲੇ ਇਕੱਠੇ ਕਰਕੇ ਬੜਾ ਜ਼ੋਰ ਲਾਇਆ ਕਿ ਸਾਡੀ ਸੜਕ ਕਿਵੇਂ ਰੋਕੋਗੇ, ਘਰ ਕਿਵੇਂ ਰੋਕੋਗੇ। ਸਾਡੇ ਕੋਲੇ ਅਨੇਕਾਂ ਉਦਾਹਰਨਾਂ ਸੀ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਜ਼ਬਰਦਸਤੀ ਕਿਵੇਂ ਕਰਦੇ ਹੋ, ਇਹ ਸਵਾਲ ਜਵਾਬ ਪੁੱਛਣਾ ਹੈ। ਪਰ ਬੜੀ ਮਸ਼ੱਕਤ ਦੇ ਨਾਲ ਤੁਸੀਂ ਦੇਖ ਰਹੇ ਹੋ, ਅਸੀਂ ਲਗਭਗ ਸੱਤ ਵਜੇ ਦੇ ਇੱਥੋਂ ਜਦੋਜਹਿਦ ਕਰ ਰਹੇ ਹਾਂ। ਪ੍ਰਸ਼ਾਸਨ ਇੱਧਰਲਾ ਵੀ ਗੇਟ ਬੰਦ ਕਰਤਾ, ਉੱਧਰਲਾ ਵੀ ਕਰਤਾ, ਵੀ ਇੱਥੇ ਨਹੀਂ ਆਉਣ ਦਿੰਦੇ। ਸਾਡਾ ਇੱਕ ਹੀ ਸਵਾਲ ਸੀ ਵੀ ਇੱਥੇ ਨਹੀਂ ਆਉਣਾ ਸੀ, ਸੜਕਾਂ ਤੇ ਬਹਿਣਾ, ਟੈਂਪਰੇਚਰ ਜਿਹੜਾ ਗਰਮੀ ਦਾ ਬਹੁਤ ਜ਼ਿਆਦਾ ਆ। ਜੇਕਰ ਸਾਡੇ ਕਿਸੇ ਵੀ ਬਜ਼ੁਰਗ, ਨੌਜਵਾਨ ਮਾਤਾ ਦਾ, ਮਾਂ ਮਾਂ ਭੈਣ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਪਹਿਲਾ ਜ਼ਿੰਮੇਵਾਰ ਪਰਮਪਾਲ ਕੌਰ ਮਲੂਕਾ, ਉਹਦੇ ਘਰ ਵਾਲਾ ਤੇ ਇੱਥੋਂ ਦਾ ਪ੍ਰਸ਼ਾਸਨ ਹੋਵੇਗਾ, ਜੇਕਰ ਸਾਡੇ ਕਿਸੇ ਵੀ ਨੌਜਵਾਨ ਬਜ਼ੁਰਗ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ। ਪਰ ਫਿਰ ਥੋੜ੍ਹੇ ਚਿਰ ਬਾਅਦ ਪ੍ਰਸ਼ਾਸਨ ਲੈ ਕੇ ਆਏ ਵੀ ਇੱਥੇ ਟੈਂਟ ਲਾਉਣ ਦਿੰਦੇ ਆ, ਜਿਹੜਾ ਕਿ ਜਾਣਬੁੱਝ ਕੇ ਦੋਨੇ ਸ਼ੈੱਡਾਂ ਤੇ ਸੜਕ ਗੱਡੀਆਂ ਨਾਲ ਭਰੀ ਹੋਈ ਸੀ। ਹਲੇ ਵੀ ਦੇਖ ਰਹੇ ਹੋ ਸ਼ੈੱਡ ਤੇ ਗੱਡੀਆਂ ਖੜਾਈਆਂ ਹੋਈਆਂ। ਅਸੀਂ ਵਾਰ-ਵਾਰ ਕਹਿ ਰਹੇ ਵੀ ਗੱਡੀਆਂ ਪਾਸੇ ਕਰ ਲਓ ਤਾਂ ਕਿ ਕੋਈ ਸ਼ਰਾਰਤ ਨਾ ਕਰ ਜੇ, ਫਿਰ ਸਾਡੇ ਤੇ ਤੁਸੀਂ ਕਹੋ ਆਹ ਸਾਡੀ ਗੱਡੀ ਭੰਨਤੀ, ਆਹ ਕਰਤਾ। ਜਿਸ ਕਰਕੇ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਉਲੀਕਿਆ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਦੀ ਕੜੀ ਤਹਿਤ ਅਸੀਂ ਲਗਭਗ ਚਾਰ ਵਜੇ ਤੱਕ ਇਹਦੇ ਦਫ਼ਤਰ ਮੂਹਰੇ ਆਪਦਾ ਜਿਹੜਾ ਘਿਰਾਓ ਆ, ਸਾਡਾ ਧਰਨਾ, ਉਹ ਨਿਰੰਤਰ ਜਾਰੀ ਰੱਖਾਂਗੇ। ਅਸੀਂ ਇਹ ਵੀ ਮੰਗ ਕਰੀ ਹੈ ਕਿ ਸਾਡੇ ਨਾਲ ਕੇ ਬਹਿ ਕੇ ਜਿਹੜੇ ਸਾਡੇ ਸਵਾਲ ਨੇ ਜਾਂ ਇਹਦੀ ਸਰਕਾਰ ਦੇ ਵਿੱਚ ਇਹ ਭਾਈਵਾਲ ਆ ਜਾਂ ਟਿਕਟ ਲੜਨ ਜਾ ਰਹੀ ਆ, ਇਹ ਸਾਨੂੰ ਦੱਸੇ ਵੀ ਉਹ ਸਾਡੀਆਂ ਮੰਨੀਆਂ ਮੰਗਾਂ ਅੱਜ ਤੱਕ ਲਾਗੂ ਕਿਉਂ ਨਹੀਂ ਦਿੱਤੀਆਂ। ਇਹ ਸਾਰੇ ਕਾਸੇ ਨੂੰ ਲੈ ਕੇ ਅੱਜ ਅਸੀਂ ਇਸ ਦਫ਼ਤਰ ਮੂਹਰੇ ਚਾਰ ਵਜੇ ਤੱਕ ਮੁਕੰਮਲ ਘਿਰਾਓ ਰੱਖਾਂਗੇ।
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਏਕਤਾ ਸਿੱਧੂਪੁਰ। ਅੱਜ ਜਿਹੜਾ ਅਸੀਂ ਪਰਮਪਾਲ ਕੌਰ ਸਿੱਧੂ ਦਾ, ਬੀਜੇਪੀ ਦੀ ਕੈਂਡੀਡੇਟ ਹੈ ਜਿਹੜੀ ਬਠਿੰਡਾ ਤੋਂ, ਇਹਦਾ ਜਿਹੜਾ ਘਰ ਅ, ਘੇਰਿਆ ਹੈਗਾ। ਅ, ਇਹ ਅਸੀਂ ਅ, ਦੇਖੋ ਅ, ਜਿਹੜੀ ਬੀਜੇਪੀ ਦੀ ਸਰਕਾਰ ਹੈ, ਅਸੀਂ ਅ, ਦੂ- ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਉਹ ਨਹੀਂ ਕਰਦੇ ਵੀ ਸਲਾਹੁੰਦੇ ਨਹੀਂ ਹੈਗੇ, ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹ ਖਾਸ ਕਰਕੇ ਅ, ਜਿਹੜੀ ਕਿਸਾਨਾਂ ਦੀ ਕਾਤਲ ਹੈ, ਜਿਹੜੇ ਸਾਡੇ ਸ਼ੁਭਕਰਨ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਸਾਡੇ ਅਨੇਕਾਂ ਜਿਹੜੇ ਅ, ਵੀਰ ਆ ਜਿਹੜੇ ਫੱਟੜ ਹੋਏ ਆ, ਤੇ ਜਿਹੜੀ ਇਹ ਅ, ਇੰਨਾ ਕੁਛ ਜਿਹੜਾ ਬੀਜੇਪੀ ਨੇ ਸਰਕਾਰ ਨੇ ਕੀਤਾ, ਪਰ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ ਇੰਨੀ ਕੁ ਅ, ਜਿਵੇਂ ਕਹਿ ਦਈਏ ਵੀ ਗਿਰੀ ਹੋਈ, ਇੰਨੀ ਕੁ ਇਹ ਪੰਜਾਬ ਪ੍ਰਤੀ ਇੰਨੀ ਕੁ ਘਟੀਆ ਸੋਚ ਰੱਖਦੀ ਆ। ਜਿਹੜਾ ਮੋਦੀ ਅ, ਵੋਟਾਂ ਵਾਸਤੇ ਆਇਆ ਹੈਗਾ, ਇੱਥੇ ਪੰਜਾਬ ਦੇ ਵਿੱਚ ਆਇਆ, ਅ, ਉਸ ਤੋਂ ਬਾਅਦ ਜਿਵੇਂ ਅਮਿਤ ਸ਼ਾਹ, ਸਾਰੇ ਦੇ ਸਾਰੇ ਜਿੰਨੇ ਵੀ ਅ, ਸੱਤਾ ਦੇ ਵਿੱਚ ਬੈਠੇ ਨੇ ਕੇਂਦਰੀ ਮੰਤਰੀ, ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਨਿਗਾਹ ਟਿਕੀ ਹੋਈ ਆ। ਜਿਵੇਂ ਸਿਮਰਤੀ ਇਰਾਨੀ ਆ, ਅੱਜ ਉਹਦਾ ਵੀ ਜਿਵੇਂ ਬਹੁਤ ਵੱਡਾ ਇੱਥੇ ਜਿਹੜਾ ਹੈਗਾ ਅਮ, ਰੋਡ ਮਾਰਚ ਦੇ ਵਿੱਚ ਅ, ਇਹਨਾਂ ਦਾ ਸਾਥ ਦੇ ਰਹੀ ਆ, ਪਰ ਇਹਨਾਂ ਦੀ ਸਾਰਿਆਂ ਦੀ ਨਿਗਾਹ ਜਿਹੜੀ ਹੈਗੀ ਪੰਜਾਬ ਤੇ ਟਿਕੀ ਹੋਈ ਹੈ ਵੀ ਜਿਹੜੇ ਪੰਜਾਬ ਨੂੰ ਦੇ ਲੋਕਾਂ ਨੂੰ ਕਿਵੇਂ ਖਤਮ ਕਰਨਾ ਹੈ, ਪੰਜਾਬ ਦੇ ਲੋਕਾਂ ਨੂੰ ਅ, ਕਿਵੇਂ ਇਹਨਾਂ ਨੇ ਟਾਰਗੇਟ ਕੀਤਾ ਹੋਇਆ। ਇਹਨਾਂ ਨੇ ਜਿਹੜਾ ਅਮਿਤ ਸ਼ਾਹ ਨੇ ਕੱਲ੍ਹ ਇੱਕ ਬਿਆਨ ਦਿੱਤਾ ਵੀ ਅ, ਸਿੱਖਾਂ ਨੂੰ ਮਾਫ ਨਹੀਂ ਕੀਤਾ ਜਾਊਗਾ, ਸਿੱਧਾ ਤੇ ਸਿੱਧਾ ਜਿਹੜਾ ਉਹ ਹੈਗਾ ਉਹ ਸਿੱਧਾ ਤੇ ਸਿੱਧਾ ਵਾਰ ਹੈ ਸਾਡੇ ਬੰਦੀ ਸਿੰਘ ਜਿਹੜੇ ਅ, ਇਸ ਟਾਈਮ ਜੇਲ੍ਹਾਂ ਦੇ ਵਿੱਚ ਬੰਦ ਨੇ, ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਤੇ ਸਿੱਧਾ ਤਾਂ ਸਿੱਧਾ ਇਹ ਬਿਆਨ ਉਹਨਾਂ ਤੇ ਜਾਂਦਾ ਵੀ ਇਹ ਸਿੱਖਾਂ ਨੂੰ ਜਿਹੜਾ ਹੈਗਾ ਬੀਜੇਪੀ ਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਦੇ ਮਾਫ ਨਹੀਂ ਕਰਾਂਗੇ। ਮੈਂ ਇੱਥੇ ਇਹ ਕਹੂੰਗੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਅ, ਜਦੋਂ ਇਹ ਸ਼ਰੇਆਮ ਜਿਹੜੇ ਆਪਦੇ ਬਿਆਨ ਦੇ ਰਹੇ ਆ, ਕਿ ਤੁਹਾਨੂੰ ਇਹਨਾਂ ਦੇ ਬਿਆਨਾਂ ਤੋਂ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ ਇਹ ਕੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਵੇਂ ਇਹ ਅ, ਧਰਮਾਂ ਦੇ ਨਾਂ ਤੇ ਨਫ਼ਰਤ ਫੈਲਾਉਂਦੀ ਹੈ ਬੀਜੇਪੀ ਸਰਕਾਰ।
Subscribe to One India channel and never miss an update.